ਜ਼ੋਰ ਨਾ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ ਜੀ, ਪਹੁੰਚ ਗਈ ਆ ਸੰਗਤ। ਰਾਸ਼ਨ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਆ ਜੀ। ਦੋ ਗੱਡੀਆਂ ਆਈਆਂ ਭਰ ਕੇ, ਤੇ ਇਹ ਕਹਿੰਦੇ ਜੀ ਗੱਡੀਆਂ ਜਾਣੀ ਔਖੀ ਆ, ਟਰੈਕਟਰ ਟਰਾਲੀ ਜਾਂਦਾ ਆ, ਪਾਣੀ ਬਹੁਤ ਜ਼ਿਆਦਾ ਕਹਿੰਦੇ, ਗੱਡੀਆਂ ਦਾ ਔਖਾ ਆ, ਤਾਂ ਕਰਕੇ ਅਸੀਂ ਹੁਣ
ਸਮਾਨ ਆਪਾਂ ਗੱਡੀ 'ਚ ਪਿੱਛੋਂ ਟਰਾਲੀ 'ਚ ਲਾ ਦੇਣਾ।
ਹਾਂ ਤੇ ਆਹੋ ਦੇਖ ਲਓ, ਬਾਬਾ ਜੀ ਵੀ ਕਹਿੰਦੇ ਕਿ ਗੱਡੀਆਂ ਨਹੀਂ ਲੈ ਕੇ ਜਾਣੀਆਂ, ਉੱਦਾਂ ਦੇਖ ਆਉਂਗੇ ਜਾ ਕੇ ਹਨਾ, ਗੱਡੀਆਂ ਇੱਕ ਗੱਡੀ ਲੈ ਕੇ ਦੇਖ ਆਉਂਗੇ ਕਿੱਥੇ ਕੁ ਤੱਕ ਜਾਂਦਾ ਮਾਹੌਲ।
ਗੱਡੀਆਂ ਨਹੀਂ ਲੈ ਕੇ ਜਾਣੀਆਂ। ਹਾਂਜੀ ਹਾਂਜੀ ਬਿਲਕੁਲ, ਇੱਕ ਗੱਡੀ ਲੈ ਕੇ ਜਾਵਾਂਗੇ।
ਲਓ ਜੀ।
ਜਲੰਧਰ ਤੋਂ ਆਈ ਸੇਵਾ ਜੀ, ਬਹੁਤ ਜ਼ਿਆਦਾ। ਹਾਂ। ਆ ਵੇਖੋ ਸੱਜਣ ਜਲੰਧਰ ਤੋਂ ਲੈ ਕੇ ਆਏ ਨੇ ਤੇ ਆਸ ਆਪੇ ਆਪਦੇ ਹੱਥੋਂ ਜਾ ਕੇ ਜਾਣਦੇ ਨੇ। ਵੇਖੋ ਸਿੰਘ ਆਉਣ ਡਏ ਨੇ ਤੇ ਸਾਰੇ ਧੰਨਵਾਦ ਇਹਨਾਂ ਦਾ ਜਿਹੜੇ ਆਪਦਾ ਤਿਲ ਭੋਗ ਇਕੱਠਾ ਕਰਕੇ ਲੈ ਕੇ ਤੇ ਲਿਆ ਕੇ ਇੱਥੇ ਵੇਖੋ ਕੈਂਪ 'ਚ। ਇਹ ਗਾਂਹ ਹੁਣ ਲੋੜਵੰਦਾਂ ਨੂੰ ਜਾ ਕੇ ਪਹੁੰਚਾਇਆ ਜਾਊਗਾ ਤੇ ਉਹਨਾਂ ਨੂੰ ਜਿੱਦਾਂ ਵੀ ਹੋਊਗਾ ਉਹਨਾਂ ਦੇ ਪਹੁੰਚਾਇਆ ਜਾਊਗਾ, ਜਿਹਨਾਂ ਦੇ ਜਿੱਦਾਂ ਵੀ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਆਜੋ ਜੀ, ਆਜੋ। ਪੁਲ ਲੰਘ ਕੇ ਨਾ ਉੱਤੇ ਪੜਾਅ ਆ, ਨਿਸ਼ਾਨ ਸਾਹਿਬ ਲੱਗਾ ਜੀ ਤੇ ਹਾਂ ਬਾਬੇ ਜੀ ਦੇ ਪੜਾਅ ਤੇ।
ਰਖਵਾਲੀ ਕਰੋ ਤੁਸੀਂ ਆਪ ਰਾਖੀ ਕਰੋ ਉੱਥੇ ਜਾ ਕੇ। ਸਾਡੇ ਬਾਬਾ ਜੀ ਤੁਸੀਂ ਨਾਲ ਲਾ ਕੇ ਉੱਥੇ ਰਾਖੀ ਕਰੋ। ਉੱਥੋਂ ਲੈ ਕੇ ਜੇ ਸੰਗਤ ਸਮਾਨ ਹੁੰਦਾ ਤੇ ਉੱਥੇ ਤੁਸੀਂ ਨਾਲ ਉੱਥੇ ਬੰਦੇ ਬਹੁਤ ਤੇ ਬੰਦੇ ਉੱਥੇ ਬਹਿ ਜਾਓ।
ਲਓ ਜੀ,
ਮੈਂਬਰ ਕਮੇਟੀ ਬਾਬਾ ਦੀ ਬਣਾ ਕੇ ਆਏ ਨਾਲ ਖੜੀ ਨਾਲ ਕਰਕੇ ਮੈਨੂੰ ਸਾਨੂੰ ਮਿਲੇ ਆ, ਨਾਲ ਪਿਸਤੌਲ ਵੀ ਹੈਗੇ ਉਹਨਾਂ ਦਾ, ਪਿਸਤੌਲਾਂ ਵੀ ਉਹਨਾਂ ਲੈ ਆਣੀ ਉਹਨਾਂ ਠੀਕ ਹੈ।
ਇਹ ਟਰਾਲੀ 'ਚ ਹੀ ਰੱਖਣਾ ਹੁੰਦਾ ਜੀ?
ਉਹਦਾ ਟਰਾਲੀ ਜਿਹੜਾ ਤਿੰਨ ਤਿੰਨ ਪੈਕਟ ਦੇ ਦੀ।